ਫਿਰੋਜ਼ਪੁਰ ਦੇ ਪਛਾੜੀਆਂ ਦੇ ਵਿੱਚ ਅਸੀਂ ਖੜੇ ਹੋਏ ਹਾਂ। ਭਾਰਤ ਪਾਕ ਸੀਮਾ ਹੈਗੀ ਹੈ, ਜ਼ੀਰੋ ਲਾਈਨ ਹੈ। ਇੱਥੇ ਐਡਵਾਂਸ ਬੰਨ ਹੈਗਾ, ਜਿੱਥੋਂ ਪਾਣੀ ਰਿਸ ਰਿਹਾ ਹੈਗਾ ਸੀਗਾ ਔਰ ਉਸ ਨੂੰ ਬਚਾਉਣ ਦੇ ਲਈ ਨੌਜਵਾਨਾਂ ਦਾ ਇੱਥੇ ਹੜ੍ਹ ਆਇਆ ਹੋਇਆ। ਹੜ੍ਹ ਇਸ ਕਰਕੇ ਕਹਿ ਰਹੇ ਹੈਗੇ ਆ ਕਿ ਪਤਾ ਹੀ ਨਹੀਂ ਕਿੱਥੋਂ ਨੌਜਵਾਨ ਆ ਰਹੇ ਆ, ਟਰਾਲੀਆਂ ਲੈ ਕੇ ਆ ਰਹੇ ਆ ਮਿੱਟੀ ਦੀਆਂ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹੈਗੇ ਨੇ। ਤਸਵੀਰ ਦਿਖਾਵਾਂਗੇ ਤੁਹਾਨੂੰ। ਅਸੀਂ ਇਸ ਟਾਈਮ ਜ਼ੀਰੋ ਲਾਈਨ ਦੇ ਉੱਪਰ ਮੌਜੂਦ ਹੈਗੇ ਆ। ਉਸ ਪਾਸੇ ਪਾਕਿਸਤਾਨ ਦੀ ਚੌਂਕੀ ਹੈਗੀ ਆ, ਪਾਕਿਸਤਾਨ ਹੈਗਾ, ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸ ਪਾਸੇ ਫੈਂਸਿੰਗ ਹੈ ਔਰ ਫੈਂਸਿੰਗ ਤੁਸੀਂ ਦੇਖ ਸਕਦੇ ਹੈਗੇ ਹੋ, ਉਹ ਫੈਂਸਿੰਗ ਦੇ ਨਾਲ ਜਿਹੜਾ ਇਸ ਪਾਸੇ ਇਹ ਐਡਵਾਂਸ ਬੰਨ੍ਹ ਹੈਗਾ ਔਰ ਐਡਵਾਂਸ ਬੰਨ੍ਹ ਦੇ ਨਾਲ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ। ਤਾਂ ਸਤਲੁਜ ਹੈ, ਸਤਲੁਜ ਦੇ ਨਾਲ ਸਤਲੁਜ ਦਾ ਪੱਧਰ ਵਧਿਆ ਹੈਗਾ। ਤਾਂ ਉਸ ਤੋਂ ਬਾਅਦ ਦੀ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੋਂ ਜਿਹੜਾ ਐਡਵਾਂਸ ਬੰਨ੍ਹ ਹੈਗਾ, ਜਿਸ ਦੇ ਅੱਗੇ ਕਈ ਪਿੰਡ ਹੈਗੇ ਨੇ, ਉਸ ਨੂੰ ਬਚਾਉਣ ਦੇ ਲਈ ਜਿਹੜਾ ਇੱਥੇ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ, ਕਿਉਂਕਿ ਇੱਥੋਂ ਪਾਣੀ ਥੱਲੇ ਰਿਸ ਰਿਹਾ ਹੈਗਾ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈਗਾ ਪਾਣੀ ਰਿਸ ਰਿਹਾ ਹੈਗਾ ਸੀਗਾ। ਤਾਂ ਜਦੋਂ ਪਤਾ ਲੱਗਦਾ ਹੈਗਾ ਤਾਂ ਫਿਰ ਦੂਰੋਂ ਦੂਰੋਂ ਨੌਜਵਾਨ ਪਹੁੰਚਦੇ ਹੈਗੇ ਆ, ਲੋਕ ਪਹੁੰਚਦੇ ਹੈਗੇ ਆ, ਮਿੱਟੀ ਲੈ ਕੇ ਆਉਂਦੇ ਹੈਗੇ ਆ, ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਭਰ ਕੇ ਲੈ ਕੇ ਆ ਰਹੇ ਹੈਗੇ ਨੇ ਤੇ ਗੱਟੇ ਭਰ ਕੇ ਇੱਥੇ ਲਗਾ ਰਹੇ ਹੈਗੇ ਨੇ, ਪਾਣੀ ਦੇ ਵਿੱਚ ਵੜ ਕੇ ਲਗਾ ਰਹੇ ਹੈਗੇ ਨੇ। ਤਾਂ ਕਈ ਕਈ ਫੁੱਟ ਜਿਹੜਾ ਇੱਥੇ ਪਾਣੀ ਹੈਗਾ, ਫੈਂਸਿੰਗ ਵੀ ਡੁੱਬੀ ਹੋਈ ਨਜ਼ਰ ਆਉਂਦੀ ਹੈਗੀ ਆ। ਹਾਲਾਂਕਿ BSF ਚੌਕਸ ਹੈਗੀ ਆ, ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ, ਚਾਹੇ ਉਹ ਕਿਸ਼ਤੀ ਤੋਂ ਹੋਵੇ, ਚਾਹੇ ਉਹ ਚੌਂਕੇ ਤੋਂ ਖੜ ਕੇ ਹੋਵੇ, BSF ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ। ਤਾਂ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹੈਗੇ ਆ ਰਾਹਤ ਕਾਰਜ ਦੀ, ਉਹ ਵੀ ਦਿਖਾ ਦੇਣਾ ਚਾਹੁੰਦੇ ਆ। ਮਿੱਟੀ ਜਿਹੜੀ ਆ ਉਹ ਪਾਈ ਜਾ ਰਹੀ ਹੈ ਤਾਂ ਕਿ ਇਸ ਨੂੰ ਪੱਕਾ ਕੀਤਾ ਜਾਵੇ, ਨੁਕਸਾਨ ਹੋਣ ਤੋਂ ਬਚਾਇਆ ਜਾਵੇ। ਜਦੋਂ ਪਤਾ ਲੱਗਦਾ ਹੈਗਾ ਤਾਂ ਉਦੋਂ ਹੀ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਗੱਲਬਾਤ ਕਰਦੇ ਹੈਗੇ ਆ, ਇੱਥੇ ਲੋਕ ਮੌਜੂਦ ਹੈਗੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਜੀ, ਇਹ ਕਿਹੜਾ ਇਲਾਕਾ ਹੈਗਾ ਔਰ ਕਿਹੜਾ ਬੰਨ੍ਹ ਹੈ?
ਪਿੰਡ ਪਛਾੜੀਆਂ, ਆਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਅੱਛਾ, ਇਹ ਬੰਨ ਕਿਹੜਾ ਹੈਗਾ?
ਬਿੱਲ ਬੰਨ ਆਪਣੇ ਧੁੱਸੀ ਬੰਨ ਦੇ ਨਾਲ ਹੈਗਾ, ਆਪਣੇ ਦੂਜਾ ਐਡਵਾਂਸ ਬੰਨ।
ਅੱਛਾ, ਇਹ ਐਡਵਾਂਸ ਬੰਨ ਹੈ। ਇਹ ਇਸ ਪਾਸੇ ਕੀ ਹੈਗਾ ਪਿੱਛੇ?
ਪਾਕਿਸਤਾਨ ਹੈਗਾ ਜੀ ਬਿਲਕੁਲ, ਆ ਜ਼ੀਰੋ ਲਾਈਨ ਨਾਲ ਆ ਚੌਂਕੀ ਸਾਹਮਣੇ ਉਹਨਾਂ ਦੀ ਆ ਗਈ।
ਤੇ ਸਤਲੁਜ ਦਾ ਪੱਧਰ ਵਧਿਆ?
ਸਤਲੁਜ ਦਾ ਪੱਧਰ ਵਧਿਆ ਜੀ, 8-9 ਫੁੱਟ ਪਾਣੀ ਹੈਗਾ ਜੀ ਪਾਰ ਆਪਣੇ ਧੁੱਸੀ ਬੰਨ ਤੋਂ।
ਅੱਛਾ, ਤੇ ਇਹ ਇੱਥੇ ਆਰਜੀ ਬੰਨ ਨੂੰ ਕੀ ਹੋਇਆ ਸੀਗਾ?
ਆਰਜੀ ਬੰਨ ਨੂੰ ਪਾਣੀ ਸਾਰਾ ਸੇਮ ਆ ਗਈ ਅੱਗੇ ਹੀ। ਸਭ ਇਲਾਕੇ ਦੀ ਸੰਗਤਾਂ ਨੇ ਗੱਟੇ ਲਾ ਕੇ, ਮਿੱਟੀ ਲਿਆ ਕੇ ਲੰਗਰ ਦੀ ਸਾਰੀ ਸੇਵਾ ਕਰਦੀ ਪਈ। ਸਾਰੇ ਵੀਰ ਭਰਾ ਲੱਗੇ ਖਲੇ ਜੀ।
ਤਾਂ ਦੂਰੋਂ ਦੂਰੋਂ ਨੌਜਵਾਨ ਪਹੁੰਚ ਰਹੇ ਹੈਗੇ ਆ।
ਹਾਂਜੀ, ਦੂਰੋਂ ਦੂਰੋਂ ਨੌਜਵਾਨ ਜੋ ਮਿਲਦਾ ਦਾਲ ਪਾਣੀ ਸਭ ਫੁਲਕਾ ਪ੍ਰਸ਼ਾਦਾ ਲੈ ਕੇ ਆ ਰਹੇ ਜੀ। ਹਾਂਜੀ।
ਤਾਂ ਦੂਰੋਂ ਦੂਰੋਂ ਨੌਜਵਾਨ, ਦੂਰੋਂ ਦੂਰੋਂ ਨੌਜਵਾਨ ਪਹੁੰਚ ਰਹੇ ਆ ਇੱਥੇ, ਗੱਟੇ ਮਿੱਟੀ ਲੈ ਕੇ ਆ ਰਹੇ ਹੈਗੇ ਆ।
ਹਾਂਜੀ,
ਸਭ ਕੁਝ ਹੀ, ਸਭ ਕੁਝ ਲਈ ਆਉਂਦੇ, ਲੰਗਰ ਤੋਂ ਲੈ ਕੇ ਤੇ ਮਿੱਟੀ ਸਭ ਕੁਝ ਇੱਥੇ ਵਾਧੂ ਆ ਜੀ। ਅੱਜ ਤੇ ਇੱਥੇ ਮੇਲਾ ਲੱਗਾ ਖੜਾ, ਜਿਵੇਂ ਦੁਲਚੀਆਂ ਵਾਲਾ ਮੇਲਾ ਲੱਗਦਾ ਜੀ।
ਇਹ ਇੱਕ ਤਸਵੀਰ ਨਜ਼ਰ ਆ ਰਹੀ ਹੈ ਪੰਜਾਬ ਦੀ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਭੰਡਿਆ ਜਾਂਦਾ ਸੀਗਾ, ਪੰਜਾਬ ਨੂੰ ਨਸ਼ੇ ਦੇ ਨਾਲ ਜੋੜਿਆ ਜਾਂਦਾ ਸੀਗਾ।
ਬਿਲਕੁਲ ਜੀ, ਬਿਲਕੁਲ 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 ਜੋੜਿਆ ਜਾਂਦਾ ਜੀ।
ਤਸਵੀਰ ਬਦਲਦੀ ਦਿਖ ਰਹੀ ਹੈ,
ਬਿਲਕੁਲ ਜੀ ਬਿਲਕੁਲ, ਅੱਜ ਮਿਸਾਲ ਪੂਰੀ ਕਾਇਮ ਹੋ ਗਈ ਹੈ ਜੀ ਇੱਥੇ।
ਚਾਹੇ ਉਹ ਬੀਬਕੇ ਬੰਨ ਦੀ ਗੱਲ ਹੋਵੇ, ਚਾਹੇ ਉਹ
ਪੰਜਾਬੀ ਨਾਲ ਪੰਜਾਬੀ, ਪੰਜਾਬੀ ਨਾਲ ਪੰਜਾਬੀ ਆ ਜੋੜ ਕੇ ਹੱਥ ਖੜਾ ਅੱਜ ਜੀ। ਬਹੁਤ ਬਹੁਤ ਧੰਨਵਾਦ ਇਹਨਾਂ, ਦੂਰੋਂ ਦੂਰੋਂ ਆਏ ਨੇ।
ਹਰ ਬੰਦਾ ਨਾਲ ਖੜਾ ਹੈ, ਹਰ ਧਰਮ ਦਾ ਬੰਦਾ ਨਾਲ ਖੜਾ ਹੈ।
ਬਿਲਕੁਲ ਜੀ ਬਿਲਕੁਲ, ਹਰ ਹਰ ਧਰਮ ਦਾ ਜੀ, ਹਰ ਧਰਮ ਦਾ ਬੰਦਾ ਖੜਾ ਨਾਲ ਇਹਨਾਂ ਦੇ।
ਹਰ ਧਰਮ ਦਾ
ਸਾਡੇ ਅੱਜ ਆਣ ਕੇ ਇਹਨਾਂ ਨੇ ਸਾਡਾ ਸਾਥ ਦਿੱਤਾ, ਗੱਟੇ ਲਵਾਏ ਨੇ, ਆਪ ਲਿਆ ਲਿਆ ਕੇ ਗੱਟੇ ਟਰਾਲੀਆਂ ਤੇ ਲਵਾਏ ਨੇ ਇਹਨਾਂ ਨੇ, ਆਪ ਨਾਲ ਪਾਣੀ ਚ ਵੜ ਵੜ ਕੇ ਇਹਨਾਂ ਦੀ ਸੰਗਤ ਨੇ ਲਾਏ ਨੇ। ਨਹੀਂ ਤੇ ਪਾਣੀ ਥੱਲਿਆਂ ਦੀ ਥੋੜਾ ਥੋੜਾ ਸਿਰਦਾ ਸੀਗਾ ਜੀ।
ਤਾਂ ਇੱਥੇ ਇਹ ਪ੍ਰਸ਼ਾਸਨ ਕਰਾ ਰਿਹਾ ਕਿ ਲੋਕ ਆਪ ਕਰਾ ਰਹੇ ਜੀ?
ਨਾ ਜੀ ਨਾ, ਆਪ ਹੀ ਸੰਗਤ ਦੇ ਲੋਕ, ਪ੍ਰਸ਼ਾਸਨ ਤੇ ਪਹੁੰਚਦਾ ਕੁਛ ਨਹੀਂ ਪਹੁੰਚਦਾ ਇੱਥੇ ਜੀ।
ਲੋਕ ਆਪ ਲਾਏ ਜੋ ਸੰਗਤਾਂ ਲੈ ਗਏ ਨੇ, ਪ੍ਰਸ਼ਾਸਨ ਨੇ ਕੀ ਕਰਵਾਉਣਾ ਇੱਥੇ।
ਸਰਕਾਰ ਵੱਲੋਂ ਤਾਂ ਬਸ ਥੋੜਾ ਬੜਾ ਗੇੜਾ ਮਾਰਿਆ ਤੇ ਚਲੋ ਜੀ ਗੱਡੀਆਂ 'ਚ ਬੈਠੇ ਨਿਕਲ ਗਏ।
ਇਹ ਲੋਕ ਆਪ ਕਰ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਇਹ ਲੋਕ ਆਪ ਲੱਗੇ ਹੋਏ ਆ ਔਰ ਇਹ ਉਹ ਤਸਵੀਰ ਹੈਗੀ ਹੈ ਜਿਹੜੀ ਹਰ ਥਾਂ ਤੇ ਪਹੁੰਚਣੀ ਚਾਹੀਦੀ ਹੈ, ਜਿੱਥੇ ਪੰਜਾਬੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ, ਦੂਸਰੇ ਰਾਜਾਂ ਦੇ ਵਿੱਚ ਜਾ ਕੇ ਜਦੋਂ ਮੁਸੀਬਤ ਪੈਂਦੀ ਹੈ ਉਦੋਂ ਖੜਦੇ ਹੈਗੇ ਆ। ਤਾਂ ਪੰਜਾਬੀਆਂ ਨੇ ਵੀ ਵਿਖਾਇਆ ਹੈਗਾ ਕਿ ਜਦੋਂ ਪੰਜਾਬ ਤੇ ਮੁਸੀਬਤ ਪੈਂਦੀ ਹੈ ਤੇ ਸਾਨੂੰ ਆਪਣੇ ਪੰਜਾਬੀਆਂ ਨਾਲ ਖੜਨਾ ਵੀ ਆਉਂਦਾ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਨਾਲ ਭਰ ਕੇ ਲੈ ਕੇ, ਗੱਟੇ ਲੈ ਕੇ, ਜਿਹੜਾ ਦੂਰ ਤੱਕ ਨਜ਼ਰ ਮਾਰੀਏ ਤਾਂ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਂਦੀਆਂ ਹੈਗੀਆਂ ਨੇ ਔਰ ਨੌਜਵਾਨ ਇਸ ਬੰਨ ਦੇ ਨਾਲ ਸਾਰੇ ਗੱਟੇ ਲਗਾ ਰਹੇ ਹੈਗੇ ਆ ਤਾਂ ਕਿ ਜਿਹੜਾ ਪਾਣੀ ਰਿਸ ਰਿਹਾ ਹੈਗਾ ਉਹਨੂੰ ਰੋਕਿਆ ਜਾ ਸਕੇ ਔਰ ਇਸ ਬੰਨ ਨੂੰ ਬਚਾਇਆ ਜਾ ਸਕੇ, ਕਿਉਂਕਿ ਅੱਗੇ ਕਈ ਪਿੰਡ ਜਿਹੜੇ ਨੇ ਉਹ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਜ਼ੀਰੋ ਲਾਈਨ ਦੀ ਹੈ, ਜਿੱਥੇ ਫੈਂਸਿੰਗ ਜਿਹੜੀ ਹੈ ਉਹ ਡੁੱਬੀ ਹੋਈ ਹੈ ਔਰ ਇੱਥੇ ਲੰਗਰ ਲੈ ਕੇ ਪਹੁੰਚੇ ਹੈ ਸ਼ਹਿਰ ਤੋਂ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲੱਖੀ ਹੈ ਜੀ।
ਲੱਕੀ ਜੀ, ਕੀ ਲੈ ਕੇ ਆਏ ਹੋ ਇੱਥੇ ਲੰਗਰ ਦੀ?
ਅਸੀਂ ਕੁਲਚੇ ਛੋਲੇ ਦਾ ਲੰਗਰ ਲੈ ਕੇ ਆਏ ਜੀ ਮਾਨਵ ਸੇਵਾ ਸਮਿਤੀ ਵੱਲੋਂ।
ਪਹਿਲੇ ਹਬੀਬਕੇ ਦੇ ਵਿੱਚ ਵੀ ਲੈ ਕੇ ਆਏ ਸੀਗੇ?
ਹਾਂਜੀ, ਹਾਂਜੀ, ਪਹਿਲੇ ਅੱਜ ਤੋਂ ਕੱਲ੍ਹ ਹਬੀਬਕੇ ਲੈ ਕੇ ਗਏ ਸੀ ਜੀ। ਕੱਲ੍ਹ ਵੀ ਅਸੀਂ ਇੱਥੇ ਆਏ, ਅੱਜ ਅਸੀਂ ਫੇਰ ਇੱਥੇ ਆਏ, ਕਿਉਂਕਿ ਇੱਥੇ ਜ਼ਿਆਦਾ ਲੋੜ ਹੈ ਜੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ, ਸਮਾਨ ਦੀ, ਰਾਹਤ ਸਮੱਗਰੀ ਦੀ, ਗੱਟਿਆਂ ਦੀ, ਹਰੇਕ ਚੀਜ਼ ਦੀ ਇੱਥੇ ਜ਼ਰੂਰਤ ਹੈ। ਉੱਥੇ ਤਾਂ ਬਹੁਤ ਜਨਤਾ ਪਹੁੰਚ ਰਹੀ ਹੈ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਚੀਜ਼ਾਂ ਲੈ ਕੇ ਆ ਰਹੇ ਹੈਗੇ ਨੇ, ਪਹੁੰਚ ਰਹੇ ਹੈਗੇ ਆ। ਸਰਦੂਲ ਜੀ, ਤਸਵੀਰ ਨਜ਼ਰ ਆਉਂਦੀ ਹੈ ਇੱਕ ਪੰਜਾਬ ਦੀ।
ਬਿਲਕੁਲ ਸਾਹਮਣੇ ਪੰਜਾਬ ਦੀ ਤਸਵੀਰ ਨਜ਼ਰ ਆ ਰਹੀ ਹੈ। ਕਿੱਡੀ ਸੋਹਣੀ ਮਿਹਨਤ ਔਰ ਸਾਰੇ ਪੰਜਾਬੀਆਂ ਦੀ ਇਕਜੁੱਟਤਾ, ਇਕਜੁੱਟਤਾ ਨੇ ਜਿਹਨੇ ਅੱਜ ਸਾਰੇ ਵੱਡੇ ਦਰਿਆਵਾਂ ਦੇ ਬੰਨ੍ਹ ਬੰਨ੍ਹਤੇ ਆ। ਬੜੀ ਖੁਸ਼ੀ ਹੁੰਦੀ ਵੇਖ ਕੇ, ਬੜਾ ਲੋਕਾਂ 'ਚ ਉਤਸ਼ਾਹ ਹੈ। ਬੜੇ ਲੋਕ ਦੂਰੋਂ ਦੂਰੋਂ ਚੱਲ ਕੇ ਸਾਡੇ ਕੋਲ ਇੱਥੇ ਮਿੱਟੀ ਲੈ ਕੇ, ਕੋਈ ਡੀਜ਼ਲ ਲੈ ਕੇ, ਕੋਈ ਰਸਦ ਲੈ ਕੇ, ਰੋਟੀ ਪਾਣੀ ਲੈ ਕੇ ਪਹੁੰਚ ਰਿਹਾ ਔਰ ਪੂਰੀ ਸਥਿਤੀ ਕੰਟਰੋਲ 'ਚ, ਬਹੁਤ ਵਧੀਆ ਲੱਗ ਰਿਹਾ। ਬਹੁਤ ਬਹੁਤ ਲੋਕ ਮਿਹਨਤ ਨਾਲ ਕੰਮ ਕਰ ਰਹੇ ਨੇ।
ਨੌਜਵਾਨ ਇੱਥੇ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੀਰ ਜੀ, ਕੰਮ ਕਾਰੋਬਾਰ ਸਾਰੀ ਉਮਰ ਚੱਲਣੇ ਨੇ, ਇਹ ਤਨ ਮਨ ਨਾਲ ਸੇਵਾ ਕਰੋ ਆਪਦੀ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਇੱਥੇ ਜ਼ੀਰੋ ਲਾਈਨ ਤੇ ਖੜੇ ਆ ਪਿੰਡ ਪਛਾੜੀਆਂ, ਇੱਥੇ ਪਹੁੰਚੋ, ਮਿੱਟੀ ਦੀ ਸੇਵਾ, ਖਾਣ ਪੀਣ ਦੀ ਸਮੱਗਰੀ, ਪਾਣੀ, ਜੋ ਵੀ ਹੈਗਾ ਇੱਥੇ ਲਿਜਾ ਕੇ ਪਹੁੰਚੋ। ਮੈਂ ਫਿਰ ਅਰਜ਼ ਕਰਨਾ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਾਂ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬੀ, ਹੌਸਲਾ ਔਰ ਜਜ਼ਬਾ ਦੇਖਣ ਵਾਲਾ ਹੈਗਾ ਔਰ ਇਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਇਹ ਐਡਵਾਂਸ ਬੰਨ੍ਹ ਹੈਗਾ ਔਰ ਖੁਦ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰ ਰਹੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ। ਫਿਰੋਜ਼ਪੁਰ ਦੇ ਪਛਾੜੀਆਂ ਦੇ ਵਿੱਚ ਅਸੀਂ ਖੜੇ ਹੋਏ ਹਾਂ। ਭਾਰਤ ਪਾਕ ਸੀਮਾ ਹੈਗੀ ਹੈ, ਜ਼ੀਰੋ ਲਾਈਨ ਹੈ। ਇੱਥੇ ਐਡਵਾਂਸ ਬੰਨ੍ਹ ਹੈਗਾ, ਜਿੱਥੋਂ ਪਾਣੀ ਰਿਸ ਰਿਹਾ ਹੈਗਾ ਸੀਗਾ ਔਰ ਉਸ ਨੂੰ ਬਚਾਉਣ ਦੇ ਲਈ ਨੌਜਵਾਨਾਂ ਦਾ ਇੱਥੇ ਹੜ੍ਹ ਆਇਆ ਹੋਇਆ ਹੈ। ਹੜ੍ਹ ਇਸ ਕਰਕੇ ਕਹਿ ਰਹੇ ਹੈਗੇ ਆ ਕਿ ਪਤਾ ਹੀ ਨਹੀਂ ਕਿੱਥੋਂ ਨੌਜਵਾਨ ਆ ਰਹੇ ਆ, ਟਰਾਲੀਆਂ ਲੈ ਕੇ ਆ ਰਹੇ ਆ ਮਿੱਟੀ ਦੀਆਂ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹੈਗੇ ਨੇ। ਤਸਵੀਰ ਦਿਖਾਵਾਂਗੇ ਤੁਹਾਨੂੰ। ਅਸੀਂ ਇਸ ਟਾਈਮ ਜ਼ੀਰੋ ਲਾਈਨ ਦੇ ਉੱਪਰ ਮੌਜੂਦ ਹੈਗੇ ਆ। ਉਸ ਪਾਸੇ ਪਾਕਿਸਤਾਨ ਦੀ ਚੌਂਕੀ ਹੈਗੀ ਆ, ਪਾਕਿਸਤਾਨ ਹੈਗਾ, ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ। ਔਰ ਇਸ ਪਾਸੇ ਫੈਂਸਿੰਗ ਹੈ ਔਰ ਫੈਂਸਿੰਗ ਤੁਸੀਂ ਦੇਖ ਸਕਦੇ ਹੈਗੇ ਹੋ, ਉਹ ਫੈਂਸਿੰਗ ਦੇ ਨਾਲ ਜਿਹੜਾ ਇਸ ਪਾਸੇ ਇਹ ਐਡਵਾਂਸ ਬੰਨ੍ਹ ਹੈਗਾ ਔਰ ਐਡਵਾਂਸ ਬੰਨ੍ਹ ਦੇ ਨਾਲ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ। ਤਾਂ ਸਤਲੁਜ ਹੈ, ਸਤਲੁਜ ਦੇ ਨਾਲ ਸਤਲੁਜ ਦਾ ਪੱਧਰ ਵਧਿਆ ਹੈਗਾ। ਤਾਂ ਉਸ ਤੋਂ ਬਾਅਦ ਦੀ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੋਂ ਜਿਹੜਾ ਐਡਵਾਂਸ ਬੰਨ੍ਹ ਹੈਗਾ, ਜਿਸ ਦੇ ਅੱਗੇ ਕਈ ਪਿੰਡ ਹੈਗੇ ਨੇ, ਉਸ ਨੂੰ ਬਚਾਉਣ ਦੇ ਲਈ ਜਿਹੜਾ ਇੱਥੇ ਇਹ ਗੱਟੇ ਜਿਹੜੇ ਨੇ ਉਹ ਲਗਾਏ ਗਏ ਆ, ਕਿਉਂਕਿ ਇੱਥੋਂ ਪਾਣੀ ਥੱਲੇ ਰਿਸ ਰਿਹਾ ਹੈਗਾ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈਗਾ ਪਾਣੀ ਰਿਸ ਰਿਹਾ ਹੈਗਾ ਸੀਗਾ। ਤਾਂ ਜਦੋਂ ਪਤਾ ਲੱਗਦਾ ਹੈਗਾ ਤਾਂ ਫਿਰ ਦੂਰੋਂ ਦੂਰੋਂ ਨੌਜਵਾਨ ਪਹੁੰਚਦੇ ਹੈਗੇ ਆ, ਲੋਕ ਪਹੁੰਚਦੇ ਹੈਗੇ ਆ, ਮਿੱਟੀ ਲੈ ਕੇ ਆਉਂਦੇ ਹੈਗੇ ਆ, ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਭਰ ਕੇ ਲੈ ਕੇ ਆ ਰਹੇ ਹੈਗੇ ਨੇ ਤੇ ਗੱਟੇ ਭਰ ਕੇ ਇੱਥੇ ਲਗਾ ਰਹੇ ਹੈਗੇ ਨੇ, ਪਾਣੀ ਦੇ ਵਿੱਚ ਵੜ ਕੇ ਲਗਾ ਰਹੇ ਹੈਗੇ ਨੇ। ਤਾਂ ਕਈ ਕਈ ਫੁੱਟ ਜਿਹੜਾ ਇੱਥੇ ਪਾਣੀ ਹੈਗਾ, ਫੈਂਸਿੰਗ ਵੀ ਡੁੱਬੀ ਹੋਈ ਨਜ਼ਰ ਆਉਂਦੀ ਹੈਗੀ ਆ। ਹਾਲਾਂਕਿ BSF ਚੌਕਸ ਹੈਗੀ ਆ, ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ, ਚਾਹੇ ਉਹ ਕਿਸ਼ਤੀ ਤੋਂ ਹੋਵੇ, ਚਾਹੇ ਉਹ ਚੌਂਕੇ ਤੋਂ ਖੜ ਕੇ ਹੋਵੇ, BSF ਪੂਰੀ ਨਜ਼ਰ ਜਿਹੜੀ ਹੈ ਉਹ ਰੱਖੀ ਹੋਈ ਹੈ। ਤਾਂ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹੈਗੇ ਆ ਰਾਹਤ ਕਾਰਜ ਦੀ, ਉਹ ਵੀ ਦਿਖਾ ਦੇਣਾ ਚਾਹੁੰਦੇ ਆ। ਮਿੱਟੀ ਜਿਹੜੀ ਆ ਉਹ ਪਾਈ ਜਾ ਰਹੀ ਹੈ ਤਾਂ ਕਿ ਇਸ ਨੂੰ ਪੱਕਾ ਕੀਤਾ ਜਾਵੇ, ਨੁਕਸਾਨ ਹੋਣ ਤੋਂ ਬਚਾਇਆ ਜਾਵੇ। ਜਦੋਂ ਪਤਾ ਲੱਗਦਾ ਹੈਗਾ ਤਾਂ ਉਦੋਂ ਹੀ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਹੋਰ ਗੱਲਬਾਤ ਕਰਦੇ ਹੈਗੇ ਆ, ਇੱਥੇ ਲੋਕ ਮੌਜੂਦ ਹੈਗੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਜੀ, ਇਹ ਕਿਹੜਾ ਇਲਾਕਾ ਹੈਗਾ ਔਰ ਕਿਹੜਾ ਬੰਨ੍ਹ ਹੈ?
ਪਿੰਡ ਪਛਾੜੀਆਂ, ਆਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਅੱਛਾ, ਇਹ ਬੰਨ੍ਹ ਕਿਹੜਾ ਹੈਗਾ?
ਬੰਨ੍ਹ ਆਪਣੇ ਧੁੱਸੀ ਬੰਨ੍ਹ ਦੇ ਨਾਲ ਹੈਗਾ, ਆਪਣੇ ਦੂਜਾ ਐਡਵਾਂਸ ਬੰਨ੍ਹ।
ਅੱਛਾ, ਇਹ ਐਡਵਾਂਸ ਬੰਨ੍ਹ ਹੈ। ਇਹ ਇਸ ਪਾਸੇ ਕੀ ਹੈਗਾ?
ਪਾਕਿਸਤਾਨ ਹੈਗਾ ਜੀ ਬਿਲਕੁਲ, ਆ ਜ਼ੀਰੋ ਲਾਈਨ ਨਾਲ ਆ ਚੌਂਕੀ ਸਾਹਮਣੇ ਉਹਨਾਂ ਦੀ ਆ ਗਈ।
ਤੇ ਸਤਲੁਜ ਦਾ ਪੱਧਰ ਵਧਿਆ?
ਸਤਲੁਜ ਦਾ ਪੱਧਰ ਵਧਿਆ ਜੀ, 8-9 ਫੁੱਟ ਪਾਣੀ ਹੈਗਾ ਜੀ। ਅੱਛਾ। ਆਪਣੇ ਧੁੱਸੀ ਬੰਨ੍ਹ ਤੋਂ।
ਤੇ ਇਹ ਇੱਥੇ ਆਰਜੀ ਬੰਨ੍ਹ ਨੂੰ ਕੀ ਹੋਇਆ ਸੀਗਾ?
ਆਰਜੀ ਬੰਨ੍ਹ ਨੂੰ ਪਾਣੀ ਸਾਰਾ ਸੇਮ ਆ ਗਈ ਅੱਗੇ ਹੀ। ਸਭ ਇਲਾਕੇ ਦੀ ਸੰਗਤਾਂ ਨੇ ਗੱਟੇ ਲਾ ਕੇ, ਮਿੱਟੀ ਲਿਆ ਕੇ, ਕੋਈ ਲੰਗਰ ਦੀ ਸਾਰੀ ਸੇਵਾ ਕਰਦੀ ਪਈ। ਸਾਰੇ ਵੀਰ ਭਰਾ ਲੱਗੇ ਖਲੇ ਜੀ।
ਹਾਂਜੀ। ਤਾਂ ਦੂਰੋਂ ਦੂਰੋਂ ਨੌਜਵਾਨ ਪਹੁੰਚ ਰਹੇ ਹੈਗੇ ਆ।
ਨੌਜਵਾਨ ਜੋ ਮਿਲਦਾ ਦਾਲ ਪਾਣੀ ਸਭ ਫੁਲਕਾ ਪ੍ਰਸ਼ਾਦਾ ਲੈ ਕੇ ਆ ਰਹੇ ਜੀ। ਹਾਂਜੀ।
ਤਾਂ ਦੂਰੋਂ ਦੂਰੋਂ ਨੌਜਵਾਨ, ਦੂਰੋਂ ਦੂਰੋਂ ਨੌਜਵਾਨ ਪਹੁੰਚ ਰਿਹਾ ਇੱਥੇ, ਗੱਟੇ ਮਿੱਟੀ ਲੈ ਕੇ ਆ ਰਹੇ ਹੈਗੇ ਆ।
ਸਭ ਕੁਝ ਲਈ ਆਉਂਦੇ, ਲੰਗਰ ਤੋਂ ਲੈ ਕੇ ਤੇ ਮਿੱਟੀ ਸਭ ਕੁਝ ਇੱਥੇ ਵਾਧੂ ਆ ਜੀ।
ਅੱਜ ਤੇ ਇੱਥੇ ਮੇਲਾ ਲੱਗਾ ਖੜਾ, ਜਿਵੇਂ ਦੁਲਚੀਆਂ ਵਾਲਾ ਮੇਲਾ ਲੱਗਦਾ ਜੀ।
ਇਹ ਇੱਕ ਤਸਵੀਰ ਨਜ਼ਰ ਆ ਰਹੀ ਹੈ ਪੰਜਾਬ ਦੀ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਭੰਡਿਆ ਜਾਂਦਾ ਸੀਗਾ, ਪੰਜਾਬ ਨੂੰ ਨਸ਼ੇ ਦੇ ਨਾਲ ਜੋੜਿਆ ਜਾਂਦਾ ਸੀਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੋੜਿਆ ਜਾਂਦਾ।
ਤਸਵੀਰ ਬਦਲਦੀ ਦਿਖ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਅੱਜ ਮਿਸਾਲ ਪੂਰੀ ਕਾਇਮ ਹੋ ਗਈ ਹੈ ਜੀ ਇੱਥੇ।
ਚਾਹੇ ਉਹ ਹਬੀਬਕੇ ਬੰਨ ਦੀ ਗੱਲ ਹੋਵੇ, ਚਾਹੇ ਉਹ
ਪੰਜਾਬੀ ਨਾਲ ਪੰਜਾਬੀ, ਪੰਜਾਬੀ ਨਾਲ ਪੰਜਾਬੀ ਆ ਜੋੜ ਕੇ ਹੱਥ ਖੜਾ ਅੱਜ ਜੀ। ਬਹੁਤ ਬਹੁਤ ਧੰਨਵਾਦ ਇਹਨਾਂ, ਦੂਰੋਂ ਦੂਰੋਂ ਆਏ ਨੇ।
ਹਰ ਬੰਦਾ ਨਾਲ ਖੜਾ ਹੈ, ਹਰ ਧਰਮ ਦਾ ਬੰਦਾ ਨਾਲ ਖੜਾ ਹੈ।
ਬਿਲਕੁਲ ਜੀ, ਬਿਲਕੁਲ। ਹਰ ਹਰ ਧਰਮ ਦਾ ਜੀ, ਹਰ ਧਰਮ ਦਾ ਬੰਦਾ ਖੜਾ ਨਾਲ ਇਹਨਾਂ ਦੇ। ਸਾਡੇ ਅੱਜ ਆਣ ਕੇ ਇਹਨਾਂ ਨੇ ਸਾਡਾ ਸਾਥ ਦਿੱਤਾ, ਗੱਟੇ ਲਵਾਏ ਨੇ, ਆਪ ਲਿਆ ਲਿਆ ਕੇ ਗੱਟੇ ਟਰਾਲੀਆਂ ਤੇ ਲਵਾਏ ਨੇ ਇਹਨਾਂ ਨੇ, ਆਪ ਨਾਲ ਪਾਣੀ ਚ ਵੜ ਵੜ ਕੇ ਇਹਨਾਂ ਸੰਗਤ ਨੇ ਲਾਏ ਨੇ, ਨਹੀਂ ਤੇ ਪਾਣੀ ਥੱਲੇ ਦੀ ਥੋੜਾ ਥੋੜਾ ਸਿਰਦਾ ਸੀਗਾ ਜੀ।
ਤਾਂ ਇੱਥੇ ਇਹ ਪ੍ਰਸ਼ਾਸਨ ਕਰਾ ਰਿਹਾ ਕਿ ਲੋਕ ਆਪ ਕਰਾ ਰਹੇ ਜੀ?
ਨਾ ਜੀ ਨਾ, ਆਪ ਹੀ ਸੰਗਤ ਦੇ ਲੋਕ, ਪ੍ਰਸ਼ਾਸਨ ਦੇ ਤੇ ਪਹੁੰਚਦਾ ਕੁਛ ਨਹੀਂ ਪਹੁੰਚਦਾ ਇੱਥੇ ਜੀ।
ਲੋਕ ਆਪ ਲਾਏ ਜੋ ਸੰਗਤਾਂ ਲੈ ਗਏ, ਪ੍ਰਸ਼ਾਸਨ ਨੇ ਕੀ ਕਰਾਉਣਾ ਹੈ?
ਸਰਕਾਰ ਵੱਲੋਂ ਤਾਂ ਬਸ ਥੋੜਾ ਬੜਾ ਗੇੜਾ ਮਾਰਿਆ ਤੇ ਚਲੋ ਜੀ, ਗੱਡੀਆਂ 'ਚ ਬੈਠੇ ਨਿਕਲ ਗਏ।
ਇਹ ਲੋਕ ਆਪ ਕਰ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਇਹ ਲੋਕ ਆਪ ਲੱਗੇ ਹੋਏ ਆ ਔਰ ਇਹ ਉਹ ਤਸਵੀਰ ਹੈਗੀ ਹੈ ਜਿਹੜੀ ਹਰ ਥਾਂ ਤੇ ਪਹੁੰਚਣੀ ਚਾਹੀਦੀ ਹੈ, ਜਿੱਥੇ ਪੰਜਾਬੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ, ਦੂਸਰੇ ਰਾਜਾਂ ਦੇ ਵਿੱਚ ਜਾ ਕੇ ਜਦੋਂ ਮੁਸੀਬਤ ਪੈਂਦੀ ਹੈ ਉਦੋਂ ਖੜਦੇ ਹੈਗੇ ਆ। ਤਾਂ ਪੰਜਾਬੀਆਂ ਨੇ ਵੀ ਵਿਖਾਇਆ ਹੈਗਾ ਕਿ ਜਦੋਂ ਪੰਜਾਬ ਤੇ ਮੁਸੀਬਤ ਪੈਂਦੀ ਹੈ ਤੇ ਸਾਨੂੰ ਆਪਣੇ ਪੰਜਾਬੀਆਂ ਨਾਲ ਖੜਨਾ ਵੀ ਆਉਂਦਾ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਨਾਲ ਭਰ ਕੇ ਲੈ ਕੇ, ਗੱਟੇ ਲੈ ਕੇ, ਜਿਹੜਾ ਦੂਰ ਤੱਕ ਨਜ਼ਰ ਮਾਰੀਏ ਤਾਂ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਂਦੀਆਂ ਹੈਗੀਆਂ ਨੇ ਔਰ ਨੌਜਵਾਨ ਇਸ ਬੰਨ ਦੇ ਨਾਲ ਸਾਰੇ ਗੱਟੇ ਲਗਾ ਰਹੇ ਹੈਗੇ ਆ ਤਾਂ ਕਿ ਜਿਹੜਾ ਪਾਣੀ ਰਿਸ ਰਿਹਾ ਹੈਗਾ ਉਹਨੂੰ ਰੋਕਿਆ ਜਾ ਸਕੇ ਔਰ ਇਸ ਬੰਨ ਨੂੰ ਬਚਾਇਆ ਜਾ ਸਕੇ, ਕਿਉਂਕਿ ਅੱਗੇ ਕਈ ਪਿੰਡ ਜਿਹੜੇ ਨੇ ਉਹ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਜ਼ੀਰੋ ਲਾਈਨ ਦੀ ਹੈ, ਜਿੱਥੇ ਫੈਂਸਿੰਗ ਜਿਹੜੀ ਹੈ ਉਹ ਡੁੱਬੀ ਹੋਈ ਹੈ ਔਰ ਇੱਥੇ ਲੰਗਰ ਲੈ ਕੇ ਪਹੁੰਚੇ ਹੈ ਸ਼ਹਿਰ ਤੋਂ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲੱਖੀ ਹੈ ਜੀ।
ਲੱਕੀ ਜੀ, ਕੀ ਲੈ ਕੇ ਆਏ ਹੋ ਇੱਥੇ ਲੰਗਰ ਜੀ?
ਅਸੀਂ ਕੁਲਚੇ ਛੋਲੇ ਦਾ ਲੰਗਰ ਲੈ ਕੇ ਆਏ ਹਾਂ ਜੀ, ਮਾਨਵ ਸੇਵਾ ਸਮਿਤੀ ਵੱਲੋਂ।
ਪਹਿਲੇ ਹਬੀਬਕੇ ਦੇ ਵਿੱਚ ਵੀ ਲੈ ਕੇ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਪਹਿਲੇ ਅੱਜ ਤੋਂ ਕੱਲ ਹਬੀਬ ਕੇ ਲੈ ਕੇ ਗਏ ਸੀ ਜੀ। ਕੱਲ ਵੀ ਅਸੀਂ ਇੱਥੇ ਆਏ, ਅੱਜ ਅਸੀਂ ਫੇਰ ਇੱਥੇ ਆਏ, ਕਿਉਂਕਿ ਇੱਥੇ ਜ਼ਿਆਦਾ ਲੋੜ ਹੈ ਜੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ, ਸਮਾਨ ਦੀ, ਰਾਹ ਸਮੱਗਰੀ ਦੀ, ਗੱਟਿਆਂ ਦੀ, ਹਰੇਕ ਚੀਜ਼ ਦੀ ਇੱਥੇ ਜ਼ਰੂਰਤ ਹੈ। ਉੱਥੇ ਤਾਂ ਬਹੁਤ ਜਨਤਾ ਪਹੁੰਚ ਰਹੀ ਹੈ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਚੀਜ਼ਾਂ ਲੈ ਕੇ ਆ ਰਹੇ ਹੈਗੇ ਨੇ, ਪਹੁੰਚ ਰਹੇ ਹੈਗੇ ਆ। ਸਰਦੂਲ ਜੀ, ਤਸਵੀਰ ਨਜ਼ਰ ਆਉਂਦੀ ਹੈ ਇੱਕ ਪੰਜਾਬ ਦੀ।
ਬਿਲਕੁਲ ਸਾਹਮਣੇ ਪੰਜਾਬ ਦੀ ਤਸਵੀਰ ਨਜ਼ਰ ਆ ਰਹੀ ਹੈ। ਕਿੱਡੀ ਸੋਹਣੀ ਮਿਹਨਤ ਔਰ ਸਾਰੇ ਪੰਜਾਬੀਆਂ ਦੀ ਇਕਜੁੱਟਤਾ ਨੇ ਜਿਹਨੇ ਅੱਜ ਸਾਰੇ ਵੱਡੇ ਦਰਿਆਵਾਂ ਦੇ ਬੰਨ੍ਹ ਬੰਨ੍ਹਤੇ ਆ। ਬੜੀ ਖੁਸ਼ੀ ਹੁੰਦੀ ਵੇਖ ਕੇ, ਬੜਾ ਲੋਕਾਂ 'ਚ ਉਤਸ਼ਾਹ ਹੈ। ਬੜੇ ਲੋਕ ਦੂਰੋਂ ਦੂਰੋਂ ਚੱਲ ਕੇ ਸਾਡੇ ਕੋਲ ਇੱਥੇ ਮਿੱਟੀ ਲੈ ਕੇ, ਕੋਈ ਡੀਜ਼ਲ ਲੈ ਕੇ, ਕੋਈ ਰਸਤਾ ਲੈ ਕੇ, ਰੋਟੀ ਪਾਣੀ ਲੈ ਕੇ ਪਹੁੰਚ ਰਿਹਾ ਔਰ ਪੂਰੀ ਸਥਿਤੀ ਕੰਟਰੋਲ 'ਚ, ਬਹੁਤ ਵਧੀਆ ਲੱਗ ਰਿਹਾ। ਬਹੁਤ ਬਹੁਤ ਲੋਕ ਮਿਹਨਤ ਨਾਲ ਕੰਮ ਕਰ ਰਹੇ ਨੇ।
ਨੌਜਵਾਨ ਇੱਥੇ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੀਰ ਜੀ, ਕੰਮ ਕਾਰੋਬਾਰ ਸਾਰੀ ਉਮਰ ਚੱਲਣੇ ਨੇ, ਇਹ ਤਨ ਮਨ ਨਾਲ ਸੇਵਾ ਕਰੋ ਆਪਦੀ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਇੱਥੇ ਜ਼ੀਰੋ ਲਾਈਨ ਤੇ ਖੜੇ ਆ ਪਿੰਡ ਪਛਾੜੀਆਂ, ਇੱਥੇ ਪਹੁੰਚੋ, ਮਿੱਟੀ ਦੀ ਸੇਵਾ, ਖਾਣ ਪੀਣ ਦੀ ਸਮੱਗਰੀ, ਪਾਣੀ ਜੋ ਵੀ ਹੈਗਾ ਇੱਥੇ ਲਿਜਾ ਕੇ ਪਹੁੰਚੋ। ਮੈਂ ਫਿਰ ਅਰਜ਼ ਕਰਨਾ, ਜੋ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਤਾਂ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬੀ, ਹੌਸਲਾ ਔਰ ਜਜ਼ਬਾ ਦੇਖਣ ਵਾਲਾ ਹੈਗਾ। ਔਰ ਇਸ ਬੰਨ੍ਹ ਦੀ ਮਜ਼ਬੂਤੀ ਦੇ ਲਈ ਇਹ ਐਡਵਾਂਸ ਬੰਨ੍ਹ ਹੈਗਾ ਔਰ ਖੁਦ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਗੱਟੇ ਭਰ ਕੇ ਲੈ ਕੇ ਆ ਰਹੇ ਹੈਗੇ ਆ ਔਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰ ਰਹੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।